Parvinder Singh Jhota, ਮਾਨਸੇ ਦੇ ਵਿੱਚ ਝੋਟੇ ਦਾ ਨਾਮ ਇੱਕ ਬੜੇ ਵੱਡੇ ਪੱਧਰ ਤੇ ਉੱਤੇ ਜਾਣਿਆ ਜਾਂਦਾ, ਪੰਜਾਬ ਦੇ ਲੋਕ ਜਾਣਦੇ ਨੇ ਪਰਵਿੰਦਰ ਸਿੰਘ ਝੋਟਾ ਕੌਣ ਹੈ। ਪਰ ਪਰਵਿੰਦਰ ਸਿੰਘ ਝੋਟੇ ਦੀ ਦੁਬਾਰਾ ਲੜਾਈ ਹੋ ਗਈ ਹੈ, ਦੁਬਾਰਾ ਲੜਾਈ ਹੋਈ ਹੈ ਔਰ ਬੜੀ ਹੀ ਘਾਤਕ ਲੜਾਈ ਹੋਈ ਹੈ। ਸੜਕ ਵਿਚਾਲੇ ਪੁਲਿਸ ਦੇ ਸਾਹਮਣੇ ਗੁੱਥਮ ਗੁੱਥੀ ਹੁੰਦੇ ਨਜ਼ਰ ਆਏ ਨੇ ਪਰਵਿੰਦਰ ਸਿੰਘ ਝੋਟਾ ਤੇ ਵਿਰੋਧੀ ਧਿਰ। ਸਾਫ਼ ਤੌਰ ਦੇ ਉੱਤੇ ਦੋ ਗੁੱਟਾਂ ਦੇ ਵਿੱਚ ਲੜਾਈ ਹੋਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਪਰਵਿੰਦਰ ਸਿੰਘ ਝੋਟੇ ਨੇ ਕੈਪਸੂਲ, ਨਸ਼ੇ ਦੇ ਕੈਪਸੂਲ ਤਸਕਰੀ ਕਰਨ ਵਾਲੇ ਲੋਕ ਫੜ ਲਏ ਨੇ ਔਰ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਪੁਲਿਸ ਹੀ ਇਸ ਦਾ ਪ੍ਰਮਾਣ ਦੇਵੇਗੀ। ਪਰ ਮੌਕੇ ਦੇ ਉੱਤੇ ਪੁਲਿਸ ਪਹੁੰਚ ਜਾਂਦੀ ਹੈ, ਇੱਕ ਪਿਕਅਪ ਟਰੱਕ ਜ਼ਰੂਰ ਖੜਿਆ ਹੁੰਦਾ ਉੱਥੇ ਜਦੋਂ ਪਰਵਿੰਦਰ ਸਿੰਘ ਝੋਟਾ ਲੜ ਪੈਂਦਾ ਆ ਔਰ ਸੜਕ ਵਿਚਾਲੇ ਇਹ ਲੜਾਈ ਹੁੰਦੀ ਨਜ਼ਰ ਆ ਰਹੀ ਹੁੰਦੀ ਹੈ। ਸਾਫ਼ ਤੌਰ ਦੇ ਉੱਤੇ ਕਿਹਾ ਜਾਂਦਾ ਹੈ ਕਿ ਪਰਵਿੰਦਰ ਸਿੰਘ ਝੋਟੇ ਨੇ ਹੋਰ ਨਸ਼ਾ ਸਮਗਲ ਕਰਨ ਵਾਲਿਆਂ ਦੇ ਨਾਲ ਟਾਕਰਾ ਲੈ ਲਿਆ ਔਰ ਸੜਕ ਵਿਚਾਲੇ ਲੜਾਈ ਹੁੰਦੀ ਹੈ। ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਪਰਵਿੰਦਰ ਸਿੰਘ ਝੋਟਾ ਔਰ ਦੂਸਰੀ ਧਿਰ ਨੇ ਮਾਰ-ਮਾਰ ਕੇ ਝੋਟੇ ਦੀ ਪੱਗ ਤੱਕ ਲਾਹ ਦਿੱਤੀ ਹੈ, ਪਰ ਤਾਂ ਵੀ ਜਿਹੜਾ ਪਰਵਿੰਦਰ ਸਿੰਘ ਝੋਟਾ ਅੜਿਆ ਰਿਹਾ ਔਰ ਮੌਕੇ ਤੇ ਪੁਲਿਸ ਪਹੁੰਚਦੀ ਹੈ। ਦੂਜੀ ਧਿਰ ਜਿਹੜੀ ਹਮਲਾਵਰ ਧਿਰ ਦੱਸੀ ਜਾ ਰਹੀ ਹੈ ਉਸ ਨੂੰ ਕਾਬੂ ਕਰ ਲਿਆ ਜਾਂਦਾ ਪੁਲਿਸ ਵੱਲੋਂ ਔਰ ਪੁਲਿਸ ਉਹਨਾਂ ਨੂੰ ਜੀਪ ਦੇ ਵਿੱਚ ਬਿਠਾ ਕੇ ਲੈ ਜਾਂਦੀ ਹੈ, ਜਦਕਿ ਪਰਵਿੰਦਰ ਸਿੰਘ ਝੋਟੇ ਦੇ ਨਾਲ ਇੱਕ ਹਜੂਮ ਮੌਜੂਦ ਹੁੰਦਾ ਆ। ਪਰਵਿੰਦਰ ਸਿੰਘ ਝੋਟੇ ਦੀ ਕੋਈ ਪਹਿਲੀ ਲੜਾਈ ਨਹੀਂ ਹੈਗੀ, ਪਰ ਦੁਬਾਰਾ ਪਰਵਿੰਦਰ ਸਿੰਘ ਝੋਟਾ ਲੜਾਈ ਦੇ ਵਿੱਚ ਨਜ਼ਰ ਆਇਆ, ਲੜਦਾ ਨਜ਼ਰ ਆਇਆ। ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਆਓ ਇੱਕ ਵਾਰ ਦਿਖਾ ਦਿੰਦੇ ਹਾਂ।
Subscribe to One India channel and never miss an update.